ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਦੀ ਗੁਰਮਤਿ ਅਸੂਲਾਂ ਦੀ ਦ੍ਰਿੜਤਾ ਦੀ ਅਜ਼ਮਾਇਸ਼ ਵਾਸਤੇ ਇੱਕ ਬ੍ਰਾਹਮਣ ਨੂੰ, ਜੋ ਸ਼ਨੀ ਦੇਵਤਾ ਦਾ ਦਾਨ ਲੈਂਦੇ ਹਨ, ਉਸ ਨੂੰ ਕਿਹਾ ਕਿ ਆਉਂਦੇ ਸ਼ਨੀਵਾਰ ਨੂੰ ਦਰਬਾਰ ਵਿੱਚੋਂ ਸ਼ਨੀ ਦੇਵਤੇ ਦਾ ਦਾਨ ਲੈ ਆਉਣਾ। ਗੁਰੂ ਜੀ ਦੀ ਗੱਲ ਸੁਣ ਕੇ ਬ੍ਰਾਹਮਣ ਨੇ ਹਾਂ ਕਰ ਦਿੱਤੀ। ਸ਼ਨੀਵਾਰ ਵਾਲੇ ਦਿਨ ਬ੍ਰਾਹਮਣ ਨੇ ਸੋਚਿਆ ਕਿ ਗੁਰੂ ਦਰਬਾਰ ਵਿੱਚ ਜਾਣਾ ਹੈ। ਗੁਰੂ ਘਰ ਦੀ ਸਿੱਖੀ ਸੇਵਕੀ ਬਹੁਤ ਦੂਰ-ਦੂਰ ਤੱਕ ਫੈਲੀ ਹੋਣ ਕਰਕੇ ਬੜੀ ਮਹਾਨਤਾ ਹੈ, ਇਸ ਲਈ ਦਾਨ ਵਿੱਚ ਚੰਗਾ ਚੋਖਾ ਮਿਲੇਗਾ। ਇਸ ਲਈ ਉਹ ਕਈ ਖੋਤੇ ਲੈ ਕੇ ਸ਼ਨੀਵਾਰ ਸਵੇਰੇ ਹੀ ਜਾ ਹਾਜ਼ਰ ਹੋਇਆ। ਗੁਰੂ ਗੋਬਿੰਦ ਸਿੰਘ ਜੀ ਨੇ ਭਰੇ ਦਰਬਾਰ ਵਿੱਚ, ਜਿੱਥੇ ਕਿ ਬਹੁਤ ਸਾਰੇ ਗੁਰੂ ਸਿੱਖ ਦੂਰ ਦੁਰਾਡੇ ਤੋਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਏ ਹੋਏ ਸਨ, ਦੀਵਾਨ ਨੰਦ ਚੰਦ ਜੀ ਨੂੰ ਕਿਹਾ ਕਿ ਪੰਡਿਤ ਜੀ ਨੂੰ ਸ਼ਨੀ ਦੇਵਤੇ ਦਾ ਦਾਨ ਦੇਣਾ ਹੈ। ਗੁਰੂ ਜੀ ਦੇ ਹੁਕਮ ਅਨੁਸਾਰ ਸਾਰੀ ਸੰਗਤ ਦੇ ਸਾਹਮਣੇ ਦੀਵਾਨ ਜੀ ਨੇ ਖੋਤਿਆਂ ਉੱਤੇ ਸਾਰੀਆਂ ਵਸਤੂਆਂ ਲਦਵਾ ਦਿੱਤੀਆਂ। ਗੁਰੂ ਜੀ ਨੇ ਪੰਡਿਤ ਜੀ ਨੂੰ ਇਹ ਵੀ ਕਿਹਾ ਕਿ ਹੁਣ ਸ਼ਨੀ ਦੇਵਤੇ ਦੀ ਕੋਪੀ ਦੂਰ ਹੋ ਜਾਣੀ ਚਾਹੀਦੀ ਹੈ। ਦੀਵਾਨ ਵਿੱਚ ਬੈਠੇ ਗੁਰੂ ਸਿੱਖ ਸਾਰੀ ਖੇਡ ਨੂੰ ਵੇਖਦੇ ਰਹੇ। ਕੁਝ ਢਿੱਲੜ ਕਿਸਮ ਦੇ ਗੁਰੂ ਸਿੱਖਾਂ ਨੇ ਕੁਝ ਵੀ ਮਹਿਸੂਸ ਨਾ ਕੀਤਾ, ਪਰ ਬਹੁਤ ਸਾਰੇ ਗੁਰੂ ਸਿੱਖ ਜੋ ਗੁਰਮਤਿ ਅਸੂਲਾਂ ਤੋਂ ਚੰਗੀ ਤਰ੍ਹਾਂ ਜਾਣੂ ਸਨ, ਮਲੇਕੜੇ ਜਿਹੇ ਦਰਬਾਰ ਵਿੱਚ ਉੱਠ ਕੇ ਬ੍ਰਾਹਮਣ ਦੇ ਪਿੱਛੇ ਦੌੜੇ ਅਤੇ ਉਸ ਨੂੰ ਬਾਹਰ ਖੇਤਾਂ ਵਿੱਚ ਜਾ ਘੇਰਾ ਪਾਇਆ। ਬ੍ਰਾਹਮਣ ਜੀ ਨੂੰ ਪੁੱਛਿਆ ਕਿ ਇਹ ਸਮਾਨ ਕਿੱਥੇ ਲੈ ਜਾ ਰਹੇ ਹੋ? ਪੰਡਿਤ ਜੀ ਨੇ ਬਿਆਨ ਕੀਤਾ ਕਿ ਇਹ ਸ਼ਨੀ ਦੇਵਤੇ ਦਾ ਦਾਨ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਦੀ ਕੋਪੀ ਤੋਂ ਬਚਣ ਵਾਸਤੇ ਦਾਨ ਕੀਤਾ ਹੈ। ਇਸ ਦਾਨ ਨੂੰ ਕੇਵਲ ਬ੍ਰਾਹਮਣ ਹੀ ਹਜਮ ਕਰ ਸਕਦਾ ਹੈ। ਗੁਰਸਿੱਖਾਂ ਨੇ ਸਾਰੀਆਂ ਚੀਜ਼ਾਂ ਉੱਥੇ ਹੀ ਧਰਾ ਲਈਆਂ ਅਤੇ ਕਿਹਾ ਕਿ ਪੰਡਿਤ ਜੀ, ਇਸ ਨੂੰ ਹਜਮ ਕਰਨਾ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਅਤੇ ਤੁਸੀਂ ਹੁਣ ਭੱਜ ਜਾਓ। ਤੁਸੀਂ ਹਿੰਦੂਆਂ ਨੂੰ ਤਾਂ ਮੂਰਖ ਬਣਾ ਸਕਦੇ ਹੋ, ਪਰ ਸਿੱਖਾਂ ਨੂੰ ਨਹੀਂ। ਬ੍ਰਾਹਮਣ ਜੀ, ਇੱਥੋਂ ਖਿਸਕ ਜਾਓ ਅਤੇ ਫਿਰ ਇੱਧਰ ਮੂੰਹ ਨਾ ਕਰਨਾ। ਬ੍ਰਾਹਮਣ ਦੌੜ ਗਿਆ। ਗੁਰਸਿੱਖ ਉਹ ਪਦਾਰਥ ਲੰਗਰ ਵਿੱਚ ਲੈ ਆਏ, ਮਾਂਹ ਦੀ ਦਾਲ ਪੀਹ ਕੇ ਅਤੇ ਸਰ੍ਹੋਂ ਦੇ ਤੇਲ ਵਿੱਚ ਵੜੇ ਤਲ ਕੇ ਵਰਤਾ ਦਿੱਤੇ ਅਤੇ ਲੋਹੇ ਦੇ ਕੜੇ ਬਣਾ ਕੇ ਹੱਥਾਂ ਵਿੱਚ ਪਾ ਲਏ। ਜਦੋਂ ਗੁਰੂ ਜੀ ਨੇ ਸਭ ਦੇ ਹੱਥ ਵਿੱਚ ਕੜੇ ਦੇਖੇ ਤਾਂ ਪੁੱਛਿਆ ਕਿ ਇਸ ਤਰ੍ਹਾਂ ਕਿਉਂ ਕੀਤਾ ਹੈ, ਤਾਂ ਦਰਬਾਰ ਵਿੱਚ ਸਾਰੀ ਕਹਾਣੀ ਦੁਹਰਾਈ ਗਈ। ਗੁਰੂ ਜੀ ਸਿੱਖਾਂ ਦੀ ਇਸ ਚੇਤਨਤਾ ਤੋਂ ਬਹੁਤ ਖੁਸ਼ ਹੋਏ। ਮਗਰੋਂ ਜਾ ਕੇ ਕੜੇ ਨੂੰ ਪੰਜ ਕਕਾਰਾਂ ਵਿੱਚ ਸ਼ਾਮਲ ਕਰ ਲਿਆ ਗਿਆ। ਅੱਜ ਵੀ ਕੜਾ ਸਾਨੂੰ ਭਰਮਾਂ ਵਹਿਮਾਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਦਿੰਦਾ ਹੈ, ਪਰ ਅੱਜ ਸਾਡੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਆਪਣੇ ਆਪ ਨੂੰ ਗੁਰਸਿੱਖ ਅਖਵਾਉਣ ਵਾਲੇ ਕਈ ਸਿੱਖ ਵੀ ਵੈਸ਼ਨੂ ਦੇਵੀ, ਨੈਣਾ ਦੇਵੀ, ਸ਼ਨੀ ਦੇਵਤਾ ਅਤੇ ਮੰਗਲ ਦੇਵਤਿਆਂ ਦੀ ਬੜੇ ਜ਼ੋਰ ਸ਼ੋਰ ਨਾਲ ਮਾਨਤਾ ਕਰ ਰਹੇ ਹਨ। ਇਹ ਇਸ ਲਈ ਹੋਇਆ ਹੈ ਕਿ ਸੰਗਤਾਂ ਨੂੰ ਗੁਰਬਾਣੀ ਦਾ ਅਰਥ ਬੋਧ ਨਹੀਂ ਕਰਾਇਆ ਜਾਂਦਾ। ਜਦੋਂ ਇਹੀ ਨਹੀਂ ਪਤਾ ਕਿ ਗੁਰਬਾਣੀ ਕੀ ਉਪਦੇਸ਼ ਦਿੰਦੀ ਹੈ, ਤਾਂ ਮਨਮੱਤਾਂ ਦੇ ਜਾਲ ਵਿੱਚ ਤਾਂ ਫਸ ਹੀ ਜਾਣਾ ਹੋਇਆ। ਕਿੰਨਾ ਚੰਗਾ ਹੁੰਦਾ ਜੇ ਅਖੰਡ ਪਾਠ ਦੀਆਂ ਲੜੀਆਂ ਚਲਾਉਣ ਦੀ ਥਾਂ ਗੁਰਦੁਆਰਿਆਂ ਵਿੱਚ ਗੁਰਬਾਣੀ ਦੇ ਅਰਥ ਸਮਝਾਏ ਜਾਂਦੇ ਅਤੇ ਗੁਰਮਤਿ ਵਿਚਾਰਧਾਰਾ ਨੂੰ ਨਿਖਾਰ ਕੇ ਪੇਸ਼ ਕੀਤਾ ਜਾਂਦਾ। ਕੁਝ ਸਿੱਖ ਦੇਖੋ ਦੇਖੀ ਦੇਵੀ ਦੇ ਜਗਰਾਤੇ ਵੀ ਕਰਾਉਂਦੇ ਹਨ। ਸ਼ਨੀਵਾਰ ਵਾਲੇ ਦਿਨ ਉਚੇਚੇ ਤੌਰ ਤੇ ਗੁਰਦੁਆਰਿਆਂ ਵਿੱਚ ਛੋਲਿਆਂ ਦਾ ਪ੍ਰਸ਼ਾਦ ਵੀ ਚੜ੍ਹਾਉਂਦੇ ਹਨ, ਜੋ ਸਪਸ਼ਟ ਤੌਰ ਤੇ ਨਿਰੋਲ ਮਨਮੱਤ ਹੈ।
ਹਿੰਦੂ ਸਮਾਜ ਵਿੱਚ ਵੱਖ-ਵੱਖ ਲੋੜਾਂ ਦੀ ਪੂਰਤੀ ਵਾਸਤੇ ਇੱਕ ਅਕਾਲ ਪੁਰਖ ਦੀ ਜਗ੍ਹਾ ਵੱਖਰੇ-ਵੱਖਰੇ ਦੇਵਤੇ ਜਾਂ ਦੇਵੀਆਂ ਮਿੱਥੀਆਂ ਗਈਆਂ ਹਨ। ਸੁਹੱਪਣ ਵਾਸਤੇ ਅਸ਼ਵਨੀ ਕੁਮਾਰ ਦੀ ਪੂਜਾ ਕੀਤੀ ਜਾਂਦੀ ਹੈ, ਵੱਡੀ ਉਮਰ ਵਾਸਤੇ ਮਾਰਕੰਡੇ ਦੀ ਆਰਾਧਨਾ, ਵਾਕ ਸ਼ਕਤੀ ਵਾਸਤੇ ਸਰਸਵਤੀ ਦੀ ਪੂਜਾ, ਡਰ ਤੋਂ ਬਚਣ ਵਾਸਤੇ ਇੰਦਰ ਦੀ ਪੂਜਾ, ਬਿਮਾਰੀ ਤੋਂ ਬਚਣ ਵਾਸਤੇ ਸ਼ਨੀ ਦੇਵਤੇ ਦੀ ਪੂਜਾ ਆਦਿ ਕੀਤੀ ਜਾਂਦੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ Waheguru ਜੀ ਜ਼ਰੂਰ ਲਿਖੋ।